ਆ ਮੰਗਾ ਯਾਰ।
ਤੇ ਇੱਥੇ ਜਿਹੜੀਆਂ ਆਪਣੀਆਂ ਟਰਾਲੀਆਂ ਐ ਖੜੀਆਂ ਜੀ, ਇਹਦਾ ਕੀ ਕਰਨਾ?
ਦੇਖੋ, ਇਹ ਸਾਡੇ ਨਾ ਸਟਾਕ ਯਾਰਡ ਹੈ ਟਰਾਲੀਆਂ ਦੇ ਵਿੱਚ ਨਾ। ਚਲੋ ਬਾਬੇ ਦੀ ਮਿਹਰ ਹੈ, 3-4 ਸਾਲ, ਚਲੋ ਮਿਹਰ ਵੀ ਤਾਂ ਹੁੰਦੀ ਜੇ ਮਿਹਨਤ ਕਰੋਗੇ। ਆਪਾਂ ਇਕੱਲੀ ਮਿਹਰ ਵੀ ਨਹੀਂ ਕਹਿੰਦੇ। ਮੈਂ ਕਹਿੰਦਾ ਹੁੰਦਾ, ਭਾਵੇਂ ਉਹ ਲੋਕ ਹੋ ਸਕਦਾ ਸਾਡੇ ਦਰਸ਼ਕ ਗੁੱਸਾ ਕਰਨ, ਬਾਬੇ ਨੇ ਵੀ ਮਿਹਰ ਤਾਂ ਕਰਨੀ ਹੈ ਜੇ ਤੁਸੀਂ ਮਿਹਨਤ ਕਰੋਗੇ।
ਹਾਂ,
ਸੋ ਮਿਹਨਤ ਬੜੀ ਕੀਤੀ 3 ਸਾਲ, ਵੱਡੀਆਂ ਵੱਡੀਆਂ ਨੌਕਰੀਆਂ ਛੱਡਤੀਆਂ ਖੁਦ, ਮਤਲਬ ਹੁਣ ਵੀ ਬਹੁਤ ਲੱਗੇ ਹੋਏ। ਅੱਜ ਹੀ ਜੀਨ ਜੂਨ ਪਾਈ ਤੁਹਾਡੇ ਕਰਕੇ ਆਣ, ਨਹੀਂ ਤਾਂ ਅਸੀਂ ਲੋਰਾਂ 'ਚ ਹੀ ਰਹਿੰਦੇ ਆ। ਠੀਕ ਹੈ, ਸੋ ਮਿਹਨਤ ਦਾ ਫਲ ਹੈ। ਸਾਡੇ ਕੀ ਹੈ ਨਾ, ਜ਼ਿਆਦਾ ਗੰਨੇ ਵਾਲੀ ਬੈਲਟ ਹੈ।
ਓਕੇ।
ਠੀਕ ਹੈ, ਸੋ ਅੱਜ ਦੀ ਡੇਟ ਵਿੱਚ ਕੀ ਹੁੰਦਾ, ਜੇ ਕੋਈ ਬੰਦਾ ਬਿਮਾਰ ਹੋਏ ਤਾਂ ਪਹਿਲੇ ਦਵਾਈ ਕਿਹਨੂੰ ਦੇਣੀ ਚਾਹੀਦੀ? ਜਿਹਦੀ ਜ਼ਿਆਦਾ ਸੀਰੀਅਸ ਬਿਮਾਰੀ ਹੈ ਨਾ।
ਹੂੰ।
ਪਹਿਲੇ ਬੁਖਾਰ ਵਾਲੇ ਨੂੰ ਚਾਹੀਦੀ, ਖਾਂਸੀ ਵਾਲੇ ਨੂੰ ਚਾਹੀਦੀ ਆ, ਫਿਰ ਉਸ ਤੋਂ ਪਹਿਲੇ ਸਾਹ ਵਾਲੇ ਨੂੰ ਚਾਹੀਦੀ ਆ। ਹੁਣ ਕੀ ਹੈ, PTO trolley ਦੀ ਤੇ ਦੇਖੋ ਸਾਰਿਆਂ ਨੂੰ ਜ਼ਰੂਰਤ ਆ ਪੂਰੇ ਏਸ਼ੀਆ ਦੇ ਵਿੱਚ, ਪਰ ਪਹਿਲੇ ਕਿਹਨੂੰ ਹੈ? ਗੰਨੇ ਵਾਲੇ ਨੂੰ। ਗੰਨੇ ਵਾਲੇ ਨੂੰ ਕੀ ਹੈ, ਕਣਕ ਝੋਨਾ ਤੇ ਕੀ ਹੁੰਦਾ ਵੀ 2-3 ਦਿਨ ਚ ਝੋਨਾ ਵਢੋ ਗਿਆ, ਉਹ ਬੰਦਾ ਰਿਸ਼ਤੇਦਾਰ ਦਾ ਟਰੈਕਟਰ ਲੈਣ ਦਾ, ਕਿਸੇ ਗੁਆਂਢੀ ਨੂੰ ਮੰਗ ਲਿਆ, ਹਨਾ। ਗੰਨਾ ਇਹਦਾ ਜਿੱਦਾਂ ਸਾਡੀ ਹਾਰਵੈਸਟਿੰਗ ਹੈ ਨਵੰਬਰ ਐਂਡ ਤੋਂ ਚੱਲਣੀ ਹੈ ਤੇ ਮਈ ਮਹੀਨੇ ਤੱਕ ਚੱਲਦੀ ਹੁੰਦੀ ਹੈ। 5 ਤੋਂ 6 ਮਹੀਨੇ ਗੰਨਾ ਲਗਾਤਾਰ ਵਢਾਉਂਦਾ, ਹਨਾ। ਹੁਣ ਜਿਹੜੇ ਬੰਦੇ ਦਾ 50 ਕਿੱਲੇ ਪੈਲੀ ਆ, ਉਹਦੀ 125 ਟਰਾਲੀ ਆ ਤੇ ਐਵਰੇਜ ਇੱਕ ਗਈ ਰੋਜ਼ ਦੀ, ਠੀਕ ਹੈ। ਉਹ ਰੋਜ਼ ਉਹਨੂੰ ਟੋਚਨ ਪਾਉਣ ਨੂੰ ਟਰੈਕਟਰ ਚਾਹੀਦੇ ਆ। ਪਹਿਲੇ ਕੀ ਹੁੰਦਾ ਹੈਗਾ, ਅੱਜ ਤੋਂ 10 ਸਾਲ ਪਹਿਲੇ ਜਿਹੜਾ ਮਿੱਲਾਂ ਹੁੰਦੀਆਂ ਰਹੀਆਂ ਨਾ, ਉਹ ਗੰਨਾ ਥੋੜਾ ਲੈਂਦੀਆਂ ਰਹੀਆਂ। ਮਿੱਲ ਦੇ ਵਿੱਚ ਇਦਾਂ ਹੁੰਦਾ, ਕਿੰਨਾ ਔਰ ਕਦੋਂ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਕਰ ਸਕਦੇ। ਤੁਸੀਂ ਜਿੰਨਾ ਮਰਜ਼ੀ ਗੰਨਾ ਲੱਦ ਲਓ ਔਰ ਜਦੋਂ ਮਰਜ਼ੀ ਲੈ ਜਾਓ ਨਾ, ਉਹ ਪਰਚੀ, ਉਹਨੂੰ ਡਿਮਾਂਡ ਸਲਿੱਪ ਬੋਲਦੇ ਆ।
ਅੱਛਾ, ਅੱਗੇ ਪਰਚੀ ਦੇ।
ਸੋ ਤੁਹਾਡਾ ਇੱਕ ਕੈਲੰਡਰ ਬਣ ਜਾਣਾ ਵੀ ਤੁਹਾਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਇੰਨੇ ਇੰਨੇ ਦਿਨਾਂ ਬਾਅਦ ਪਰਚੀ ਆਣੀ।
ਅੱਛਾ,
ਅਰਲੀ ਵੈਰਾਈਟੀ ਅਲੱਗ ਹੈ, ਮੋਢਾ ਅਲੱਗ ਹੈ, ਪਲਾਂਟ ਜਿਹਨੂੰ ਲਹਿਰਾ ਕਹਿੰਦੇ ਉਹ ਅਲੱਗ ਹੈ, ਹਨਾ। ਰਮ ਰੂਮ ਪਲਾਣੇ ਪੈਂਦੀ ਫੌਜੀਆਂ ਵਾਲੀ ਲੱਭ ਕੇ। ਹੁਣ ਉਹ ਖਰਚੇ ਆ ਸਾਰੇ, ਟੋਚਨ ਪਾਉਣ ਵਾਲੇ ਨੂੰ ਸੱਦਿਆ, ਇਸ਼ਾਰਾ, ਦੋ ਚਾਰ ਆ ਜਾਂਦੇ ਆ, ਦੋ ਚਾਰ ਤੁਹਾਡੇ ਨਾਲ ਹੋਰ ਵੀ ਆ ਜਾਣੇ, ਪਰ ਉਹ ਖਰਚਾ ਬਹੁਤ ਹੋ ਜਾਂਦਾ ਹੈ ਨਾ। PTO ਦੇ ਵਿੱਚ ਮਾੜੀ ਜਿਹੀ ਸ਼ਾਫਟ ਪਾਈ ਤੇ ਚੱਕ ਕੇ ਬਾਹਰ, ਛੋਟਾ ਜਿਹਾ ਟਰੈਕਟਰ ਵੀ ਕੱਢ ਦਿੰਦਾ ਔਰ ਅਨਟ੍ਰੇਨਡ ਬੰਦਾ ਵੀ ਕੱਢ ਦਿੰਦਾ। ਹੁਣ ਆਹ ਜਿਹੜੀਆਂ ਤੁਸੀਂ ਟਰਾਲੀਆਂ ਦੀ ਗੱਲ ਕੀਤੀ, ਇਹ ਉਸੇ ਵਾਸਤੇ ਹੀ ਹੈ ਵੀ ਸਾਡਾ ਦੇਖੋ 12 ਮਹੀਨੇ ਕੰਮ ਰਹਿੰਦਾ ਸਾਡੇ ਤੋਂ, ਪੂਰਾ ਏਸ਼ੀਆ ਹੈ, ਇਕੱਲਾ ਪੰਜਾਬ ਨਹੀਂ ਹੈ, ਆਂਧਰਾ, ਕਰਨਾਟਕਾ, ਜ਼ਿਆਦਾ ਇਹਦੇ 'ਚ ਗੰਨੇ ਵਾਲੇ ਆ। ਤੇ ਉਹਦੀ ਸ਼ਾਫਟ ਲਾ ਦੇਣੀ ਹੈ ਤੇ ਉਹਨੂੰ ਇਕੱਲੇ ਨੇ ਕੱਢ ਦੇਣਾ। ਹੁਣ ਇਹ ਸਾਰੀਆਂ ਟਰਾਲੀਆਂ ਜਾਂ ਤਾਂ PTO ਲੱਗਣ ਆਈਆਂ ਹੋਈਆਂ ਜਾਂ ਕਿਸੇ ਦੇ ਲੱਗੀ ਦੀ ਉਹ ਸਰਵਿਸ ਕਰਾਉਣ ਆਏ ਹੋਏ 2-3 ਸਾਲ ਬਾਅਦ, ਜਿਹੜੀ ਨਾਰਮਲੀ ਸਰਵਿਸ ਹੁੰਦੀ ਹੈ।
ਤੇ
ਜੇ ਦੂਰ ਟਰਾਲੀ ਲੈ ਕੇ ਜਾਂਦੇ, ਫਿਰ ਕਾਹਦੇ ਨਾਲ ਲੈ ਕੇ ਜਾਂਦੇ, ਡਿਲੀਵਰੀ ਕਾਹਦੇ ਨਾਲ?
ਨਹੀਂ, ਜਿੱਦਾਂ ਆਂਧਰਾ, ਕਰਨਾਟਕਾ, ਮਹਾਰਾਸ਼ਟਰ ਜਾਂਦੀਆਂ, ਉਹ ਤਾਂ ਬੱਸ ਤੇ ਜਾਂ ਉਹ ਗੱਡੀ ਸਪੈਸ਼ਲ ਤੇ ਜਾਂਦੀਆਂ। ਜਿਹੜੀ ਤੁਹਾਡੇ ਹਰਿਆਣਾ, ਯੂਪੀ, MP ਤੱਕ, ਉਹ ਪਿਕਅਪ ਵਾਲੇ ਲੈ ਜਾਂਦੇ ਪਾ ਕੇ ਪਿੱਛੇ, ਲੋਕਲ ਵਾਲੇ ਟਰੈਕਟਰਾਂ ਨਾਲ ਲੋਕੀ ਲੈ ਜਾਂਦੇ ਆ। ਸਾਡੇ ਤਿੰਨ ਚਾਰ ਪ੍ਰੋਡਕਟ ਹੈ। ਇੱਕ ਤੇ ਅਸੀਂ ਬਣਾਉਂਦੇ ਟਰਾਲੀ ਨਵੀਂ, ਪਿਓਰ ਨਵੀਂ, ਜਿਹੜੀ ਤੁਸੀਂ ਦਿਖਾ ਰਹੇ ਆ। ਇੱਕ ਅਸੀਂ ਪੁਰਾਣੀ ਟਰਾਲੀ ਨੂੰ PTO ਲਾਉਂਦੇ ਆ। ਤੀਸਰਾ ਇੱਕ ਅਸੀਂ ਚੈਸੀ ਵੀ ਵੇਚਦੇ ਆ। ਮਤਲਬ ਜਿੱਦਾਂ ਆਂਧਰਾ ਕਰਨਾਟਕਾ ਵਾਲਿਆਂ ਨੂੰ ਹੋ ਗਿਆ ਵੀ ਯਾਰ ਬੋਡੀ ਉਹਨੂੰ ਉੱਥੇ ਬਣਾ ਲੈਣੀ ਆ, ਜੇ ਅਸੀਂ ਟਰਾਲੀ ਪੂਰੀ ਭੇਜਦੇ ਆ ਤਾਂ ਟਰੱਕ ਪੂਰਾ ਲਗਾਉਣਾ ਪੈਂਦਾ, ਉਹਦਾ 1.25 ਲੱਖ ਵੀ ਲੱਗ ਜਾਂਦਾ। ਫਿਰ ਉਹ ਬੋਡੀ ਆਪਣੇ ਹਿਸਾਬ ਨਾਲ ਕਹਿੰਦਾ ਬਣਾਓ, ਸਾਡੇ ਸਪੈਕਸ ਵਧੀਆ, ਰੰਗ ਵਧੀਆ ਕਰਦੇ, ਅਸੀਂ ਕੰਪਰੋਮਾਈਜ਼ ਨਹੀਂ ਕਰਦੇ। ਔਰ ਉਹ ਵਾਲੀਆਂ ਸਟੇਟਾਂ ਦੇ ਵਿੱਚ ਬਿਊਟੀ ਨੂੰ ਇੰਨਾ ਧਿਆਨ ਨਹੀਂ ਦਿੰਦੇ, ਉਹ ਕਹਿੰਦੇ ਸਾਡੇ ਹਲਕਾ ਲੋਹਾ ਵੀ ਚੱਲ ਜੂ, ਪਰ ਅਸੀਂ ਉਹ ਬਣਾਉਂਦੇ ਨਹੀਂ, ਫਿਰ ਚੰਗਾ ਨਹੀਂ ਲੱਗਦਾ।
ਤੁਸੀਂ PTO ਲਾ ਕੇ ਚੈਸੀ ਬਣਾ ਕੇ?
ਅਸੀਂ ਕੀ ਕਰਦੇ, ਚੈਸੀ ਬਣਾ ਦਿੰਦੇ ਹਾਂ। ਦੋ ਚੈਨਲ ਲਾਏ, ਜਿੱਦਾਂ ਥੱਲੇ ਵਾਲੇ, ਜਿੱਦਾਂ ਜ਼ੂਮ ਕਰ ਲਓ ਵੀ ਆਹ ਡੱਬਾ ਜਾਂ ਤਾਂ ਚੱਕਤਾ ਲਾਤਾ, ਉਹ ਹੁੱਕ ਲਾਤੀ, ਉਹਨੂੰ ਪੁੱਛ ਲੈਂਦੇ ਕਿਹੜਾ ਟਰੈਕਟਰ ਹੈ ਤੇਰੇ ਤੋਂ, ਕਿਹੜੀ ਸਾਈਜ਼ ਦੀ ਟਰੋਲੀ ਬਣਾਉਣੀ ਹੈ, ਸਿੰਪਲ ਬਣਾਉਣੀ ਜਾਂ ਜੈਕ ਵਾਲੀ ਬਣਾਉਣੀ, ਦੋਨਾਂ ਦਾ ਫਰਕ ਹੁੰਦਾ।
ਅੱਛਾ, ਹਾਂ ਹਾਂ ਹਾਂ,
ਉਹਦੇ ਐਕਸਲ ਲਾਉਣ ਦਾ, ਔਰ ਕਿਹੜੇ ਕੰਮ ਤੇ ਚਲਾਣੀ ਇਹ ਵੀ ਇੰਪੋਰਟੈਂਟ ਹੈ। ਜੇ ਉਹਨੇ ਰੇਤਾਂ ਬਜਰੀ ਤੇ ਚਲਾਣੀ ਹੈ ਧੁਰਾ ਅਲੱਗ ਲੱਗਣਾ, ਗੰਨੇ ਤੇ ਚਲਾਣੀ ਧੁਰਾ ਅਲੱਗ ਲੱਗਣਾ, ਡਾਲਾ ਖੋਲ ਕੇ ਲੱਦਣਾ, ਬੰਦ ਕਰਕੇ ਲੱਦਣਾ, ਇਹ ਚੀਜ਼ਾਂ ਨੂੰ ਸਾਰੀਆਂ ਪੁੱਛ ਲੈਂਦੇ।
ਇੱਕ ਬਈ ਵੀਰੇ ਇਹ ਦੱਸਿਓ, ਮੈਂ ਟਰੈਕਟਰ ਤੋਂ ਤੁਹਾਨੂੰ ਦੱਸਤਾ ਵੀ ਮੈਂ ਜੌਂਡੀਅਰ ਤੇ ਲੈ ਲਈ ਇਹ ਟਰਾਲੀ, ਤੇ ਜੇ ਕੋਈ ਮੇਰਾ ਮਿੱਤਰ ਸਵਰਾਜ ਤੇ ਮੰਗ ਕੇ ਲੈ ਗਿਆ?
ਦੇਖੋ ਦੋ ਚੀਜ਼ਾਂ ਹੁੰਦੀਆਂ, ਸਵਰਾਜ ਦੇ ਹੈਗੇ ਗੇਅਰਾਂ 'ਚ PTO, ਉਹਨਾਂ ਨਹੀਂ ਚੱਲਣੀ ਉਹ, ਠੀਕ ਹੈ। ਕੁਛ ਗੇਅਰ ਹੁੰਦੇ ਸਾਡੇ 540 ਵਾਲੇ, ਉਹ ਥੋੜਾ ਬਹੁਤਾ ਬੁੱਤਾ ਲਾ ਦਿੰਦੇ, ਉਹ ਅਸੀਂ ਮਤਲਬ ਇਨ ਫਰੰਟ ਆਫ ਕੈਮਰਾ ਸਾਰਿਆਂ ਨੂੰ ਕਈ ਵਾਰ ਦੱਸਦੇ ਵੀ ਨਹੀਂ ਹੈ। ਉਹ ਤਾਂ ਨਹੀਂ ਦੱਸਦੇ ਵੀ ਮੰਨ ਲਓ ਅਰਜੁਨ ਦੀ ਟਰਾਲੀ ਕਈ ਵਾਰ ਕਿਸੇ ਟਰੈਕਟਰ ਨਾਲ ਚੱਲ ਜਾਂਦੀ ਹੈ, ਅਸੀਂ ਦੱਸਦੇ ਹੀ ਨਹੀਂ। ਉਹ ਜੇ ਉਹਦੇ ਨਾਲ ਦਾ ਗੁਆਂਢੀ ਆਇਆ ਹੋਇਆ, ਉਹਦਾ ਮੰਨ ਲਓ ਸੋਨਾਲੀਕਾ, ਜੇ ਉਹਨੂੰ ਕਹਿ ਦਿੱਤਾ ਵੀ ਚੱਲਦੀ ਆ, ਉਹ ਫਿਰ ਉਹਦੀ ਮੰਗ ਲੈਂਦਾ ਟਰਾਲੀ। ਸੋ ਇਸ ਕਰਕੇ ਮੈਂ ਇਹ ਵੀ ਚਲੋ ਇਹ ਤੇ ਇੱਕ ਮਜ਼ਾਕ ਵਾਲਾ ਵੀ ਹੋ ਗਿਆ ਪੁਆਇੰਟ, ਪਰ ਫਿਰ ਵੀ ਕੁਝ ਟਰਾਲੀਆਂ ਕਿਸੇ ਕਿਸੇ ਟਰੈਕਟਰ ਨਾਲ ਚੱਲਦੀਆਂ, ਉਹ ਅਸੀਂ ਦੱਸ ਦਿੰਦੇ ਆ। ਪਰ ਬਾਕੀ ਸਵਰਾਜ ਦੇ ਦੇਖੋ, ਮੈਂ ਅਸੀਂ ਫੇਰ ਗੱਲ ਕੀਤੀ ਹੈ, ਜਦੋਂ ਤੁਸੀਂ 540 ਦੀ ਗੱਲ ਕਰਦੇ ਹੋ, ਜਿਹੜੇ ਟਰੈਕਟਰ ਤੇ ਤੁਸੀਂ ਬੈਠੇ ਤੇ 540 ਇੰਜਨ ਦੇ 1800 ਤੇ ਆ, ਸਪੀਡ ਹੈਗੀ ਇਹਦੀ 1850 ਤੇ 2.7। ਜੌਨ ਡੀਅਰ ਦੇ 540 2400 ਤੇ 2100 ਤੇ, ਉੱਥੇ ਸਪੀਡ ਹੈਗੀ ਉਹਦੀ 1.6। ਨਿਊ ਹਾਲੈਂਡ ਦੇ 540 ਮੈਨੂੰ ਲੱਗਦਾ 1970 ਤੇ ਹੈ ਨਾ, ਉੱਥੇ ਉਹ ਦੋ ਤਰ੍ਹਾਂ ਦੇ 36 ਦੀ, ਇੱਕ ਕਰੀਪਰ ਹੈ ਜਿਹਦੀ 0.75 ਦੀ ਸਪੀਡ ਹੈ, ਇੱਕ ਉਹਨਾਂ ਦਾ ਦੂਸਰਾ ਉਹਦੀ 1.6 ਹੈ, ਹੈ ਨਾ।
1968।
ਸੋ ਸਵਰਾਜ ਦੇ 540 1600 ਤੇ, ਉੱਥੇ ਉਹਦੀ 2.7 ਹੈ, 2000 ਤੇ 540 ਤੇ ਹੋਰ ਘੱਟ ਗਏ। ਸੋ ਇਹ ਨਾ ਕਾਮਨ ਨਹੀਂ ਹੁੰਦੇ
ਟਰਾਲੀ ਸਵਰਾਜ ਦੀ ਬਣ ਜੂ।
ਬਣ ਉਹਦੇ ਗੇਅਰ 'ਚ। ਦੇਖੋ ਕੁਝ ਸਾਡੇ ਤੋਂ ਜਿੱਦਾਂ 12 14 ਤਰ੍ਹਾਂ ਦੇ ਗੇਅਰ ਹੈ, ਹੁਣ ਸਾਡੇ ਤੋਂ ਟਰਾਲੀਆਂ ਦੀ ਰੇਸ਼ੋ ਦੇਖੋਗੇ, ਸਵਰਾਜ ਦੀ ਦੇਖੋਗੇ 12 ਮਾਡਲ ਤੋਂ ਪਹਿਲੇ ਵਾਲੇ ਦੇ ਚੱਕਰ ਅਲੱਗ ਹੈ, ਫਿਰ ਦੂਸਰਾ ਆ ਗਿਆ ਉਹਦੇ ਚੱਕਰ ਅਲੱਗ ਹੈ, ਲੋ ਹਾਈ ਮੀਡੀਅਮ ਕਰਤਾ ਉਹਦੇ ਚੱਕਰ ਚੇਂਜ ਹੋ ਗਏ। ਉਹਨਾਂ ਦਾ ਇੱਕ 963 900 ਦੂਸਰੀ ਸੀਰੀਜ਼ ਆਉਂਦੀ ਹੈ 69, ਉਹਦੇ ਚੱਕਰ ਅਲੱਗ ਹੈ। ਸੋ ਸਾਡੇ ਤੋਂ 10 12 ਤਰ੍ਹਾਂ ਦੇ ਗੇਅਰ ਬਾਕਸ ਹੈ, ਉਹਦੇ 'ਚ ਕੀ ਕਰਦੇ ਕੁਛ ਕੁਛ ਗੇਅਰਾਂ ਦੇ ਵਿੱਚ ਦੇਖੋ ਮੈਂ ਕਹਾਂ ਵੀ ਜਿੱਦਾਂ ਹਾਲੈਂਡ ਦੇ ਚੱਕਰ ਦੇਖੀਏ ਬਹੁਤ ਥੋੜੇ ਹੁੰਦੇ, ਸਵਰਾਜ ਦੇ ਬਹੁਤ, ਇੰਨਾ ਫਰਕ ਹੈ, ਠੀਕ ਹੈ। ਜੇ ਤਾਂ ਇੰਨਾ ਕੁ ਫਰਕ ਹੋਵੇ ਫੇਰ ਤੇ ਆਪਾਂ ਕੀ ਕਰਦੇ, ਗੇਅਰ ਬਾਕਸ ਦੇ ਵਿੱਚ ਇੱਕ ਦੋ ਗਰਾਰੀਆਂ ਦੇ ਦੰਦੇ ਬਦਲ ਦਿੰਨੇ, ਉਹੀ ਢਾਂਚਾ ਰਹਿ ਗਿਆ, ਇੱਕ ਦੰਦਾ ਵੱਧ ਕਰਤਾ ਘੱਟ ਕਰਤਾ, ਦੋ ਗਰਾਰੀਆਂ ਤੱਕ ਹੋ ਜਾਂਦਾ। ਹੁਣ ਕਹੀਏ ਵੀ ਇੱਥੋਂ ਮੈਂ ਇੱਥੇ ਜਾਣਾ ਪੋਸੀਬਲ ਹੀ ਨਹੀਂ ਨਾ, ਇਸ ਕਰਕੇ ਫਿਰ ਉਹਦਾ ਹਾਊਸਿੰਗ ਬਹੁਤ ਵੱਡੀ ਹੋ ਜਾਂਦੀ, ਉਹ ਫਿਰ ਸਾਨੂੰ ਪੂਰਾ ਗੇਅਰ ਹੀ ਚੇਂਜ ਕਰਨਾ ਪੈਂਦਾ।
ਗੇਅਰ ਆਪਦਾ ਤਿਆਰ ਕਰਦੇ ਫਿਰ?
ਗੇਅਰ ਵਾਪਸ ਤਿਆਰ ਕਰਦੇ
ਠੀਕ ਹੈ।
ਗੇਅਰ ਦੀ ਸਾਰੀ ਕਰਾਮਾਤ ਹੈ।
ਉਹ ਦੂਸਰੇ ਯੂਨਿਟ ਗੇਅਰ ਦੀ ਉਹਦੀ ਰਿਲਾਇਬਿਲਟੀ, ਹਾਂ ਗੇਅਰ।
ਫੀਤਾ ਦਾ ਹਰ ਇੱਕ ਲਾ ਲੂਗਾ, ਸ਼ਾਕ ਹਰ ਇੱਕ ਲਾ ਲੂਗਾ।
ਫਿਰ ਉਹ ਤੋਂ ਬਾਅਦ ਦੇਖੋ ਇੱਕ ਹੋ ਗਿਆ ਤੁਹਾਡਾ ਲਾਣਾ, ਫਿਰ ਉਹਦੀ ਮੈਚਿੰਗ, ਉਸ ਤੋਂ ਬਾਅਦ ਰਿਲਾਇਬਿਲਟੀ, ਫਿਰ ਉਹ ਤੋਂ ਬਾਅਦ ਸਰਵਿਸ। ਹੁਣ ਮੰਨ ਲਓ ਮੈਂ ਗੇਅਰ ਲਾਤਾ, ਲੋਕ ਟਰੱਕਾਂ ਵਾਲੇ ਗੇਅਰ ਜੜੀ ਜਾਂਦੇ, ਕੁਛ ਜੜੀ ਜਾਂਦੇ, ਉਹਦੇ ਤੇ ਟੀਥ ਹੀ 2-2.5 ਮੋਡਿਊਲ ਦੇ ਹੁੰਦੇ ਆ ਨਾ ਨਿੱਕੇ ਨਿੱਕੇ, ਜਦੋਂ ਵੱਧ ਘੱਟ ਜ਼ੋਰ ਲੱਗਿਆ ਟੁੱਟ ਜਾਣੇ ਆ ਕਿਉਂਕਿ ਹਾਈ ਸਪੀਡ ਹੈ। ਫਿਰ ਉਹ ਉਹਨਾਂ ਟਾਈਮ ਲਾਉਣ ਨੂੰ ਨਹੀਂ ਲੱਗਿਆ ਜਿੰਨਾ ਟਾਈਮ ਲਾਉਣ ਨੂੰ ਲੱਗਣਾ। ਸੋ ਅਸੀਂ ਜਿਹੜੇ ਗੇਅਰ ਫਿੱਟ ਕਰਦੇ ਜਾਂ ਸਾਡੇ ਬਣਦੇ ਆ, ਉਹ 1-1.5 ਘੰਟੇ ਦੇ ਵਿੱਚ ਹੀ ਤੁਸੀਂ ਉਹਦੀਆਂ ਗਰਾਰੀਆਂ ਚੇਂਜ ਕਰਦੇ ਹੋ, ਉੱਪਰ ਹੀ ਤੁਹਾਨੂੰ ਵੈਲਡਿੰਗ ਸੈੱਟ ਦੀ ਵੀ ਜ਼ਰੂਰਤ ਨਹੀਂ ਹੈਗੀ, ਹੈ ਨਾ। ਸੋ ਸਾਰੀਆਂ ਚੀਜ਼ਾਂ ਪੁਆਇੰਟ ਮਤਲਬ ਇਨ ਫਿਊਚਰ ਦੇਖ ਕੇ ਇਹ ਬਣਦੀਆਂ। ਫਿਰ ਕੀ ਹੁੰਦਾ ਨਾ, ਦੇਖੋ ਅਸੀਂ ਸਾਰੇ ਭਰਾਵਾਂ ਨੂੰ ਇਹ ਕਹਿੰਦੇ ਤੁਸੀਂ ਚਲੋ ਮੈਂ ਨਹੀਂ ਕਹਿੰਦਾ PTO trolley ਬਹੁਤ ਵੱਡੀ ਯਾਰ ਕਿੱਡੀ ਗੱਲ ਆ, ਕੋਈ ਵੀ ਬਣਾ ਲੂਗਾ, ਪਰ ਕਈ ਵਾਰ ਕੀ ਹੁੰਦਾ ਜਿੱਦਾਂ ਸਾਨੂੰ ਚਲੋ ਨਕਲਾਂ ਨੁਕਲਾਂ ਮਾਰਦੇ ਆ 2-4 ਸਾਲਾਂ ਤੋਂ, ਅਜੇ ਗੱਲ ਤੇ ਉਨੀ ਬਣੀ ਨਹੀਂ ਹੈ, ਠੀਕ ਹੈ। ਅਸੀਂ ਕਹਿੰਦੇ ਵੀ ਤੁਸੀਂ ਜਿਹਨੂੰ ਵੀ ਪੁੱਛਣ ਜਾਓਗੇ ਭਾਵੇਂ ਉਹਨੇ ਟਰਾਲੀ ਇੱਕ ਹੀ ਬਣਾਈ ਆ, ਉਹਨੇ ਕਹਿਣਾ ਮੈਂ Zaildaar ਨਾਲ ਵਧੀਆ ਬਣਾ ਦਿੰਦਾ। ਦੇਖੋ ਜੀ ਪੈਸੇ ਖਰਚਣੇ ਆ ਤੁਸੀਂ, ਠੀਕ ਹੈ, ਇਹ ਤੁਸੀਂ ਸਟੱਡੀ ਕਰਨੀ ਹੈ ਵੀ ਕਿੰਨ ਬਣਾਈ ਹੈ, ਚੱਲਦੀ ਕਿ ਨਹੀਂ ਚੱਲਦੀ। ਦੇਖੋ, ਉਸ ਤੋਂ ਬਾਅਦ ਬੰਦਾ ਬਹੁਤ ਪਰੇਸ਼ਾਨ ਰਹਿੰਦਾ, ਲੋਕ ਇੱਧਰ ਉੱਧਰੋਂ ਲਗਾ ਲੈਂਦੇ, ਫਿਰ ਸਾਨੂੰ ਵੀ ਪੈਸੇ ਦਿੰਦੇ ਆ। ਠੀਕ ਹੈ, ਜੇ ਕਾਮਯਾਬ ਕਿਸੇ ਦੀ ਹੋ ਜੀ, ਉਹਨੂੰ ਕਹੋ ਜੀ ਸਾਨੂੰ ਇੱਕ ਦੋ ਟਰਾਲੀਆਂ ਦੱਸ ਦਿਓ, 2-4 ਸਾਲ ਚੱਲਦੀਆਂ, ਉਹਨਾਂ ਦੇ ਨੰਬਰ ਲੈ ਲਿਓ, ਚੈੱਕ ਕਰ ਲਓ, ਗੱਲ ਖਤਮ। ਹਜੇ ਤੱਕ ਤੇ ਕਿਸੇ ਤੋਂ ਹੋਈ ਨਹੀਂ ਹੈ, ਹੈਨਾ, ਉਹ ਬਾਕੀ ਸਾਰਿਆਂ ਨੂੰ ਪਤਾ ਹੀ ਹੈ। ਤੇ ਬਸ ਇਹ ਵੀ ਕੋਈ ਵੀ ਚੀਜ਼ ਲੈਣੀ ਹੈ ਸੇਵਕ ਬਾਈ, ਸਾਨੂੰ ਸਟੱਡੀ ਕਰਨੀ ਚਾਹੀਦੀ ਹੈ।
ਕੰਮ ਟੇਢਾ ਹੀ ਬਹੁਤਾ ਤੁਹਾਡੇ ਵਾਲਾ ਇਹ।
ਨਹੀਂ, ਟੇਢਾ ਚਲੋ ਮੈਂ ਨਹੀਂ ਕਹਿੰਦਾ।
ਵੀਡੀਓ ਦੇ ਵਿੱਚ ਮੰਨ ਲਓ ਮਾਈਕ ਤੇ ਤੁਸੀਂ ਜਿਹੜੇ ਕੈਮਰੇ ਦੀ ਵੀਡੀਓ ਬਣਾਉਣੀ ਹੈ, ਤੁਸੀਂ ਪਹਿਲਾਂ ਸਟੱਡੀ ਕਰਦੇ ਹੋ ਨਾ, ਮਾਈਕ ਆਵਾਜ਼ ਵਾਇਸ ਆਂਦੀ ਪਿੱਛੋਂ ਚੱਕਦਾ ਕਿ ਨਹੀਂ ਚੱਕਦਾ, ਹਨਾ, ਕੈਮਰੇ ਦੀ ਕਲੈਰਿਟੀ ਕਿੰਨੀ ਹੈ, ਬਸ ਉਹੀ ਚੀਜ਼ ਹੈ, ਪਹਿਲਾਂ ਸਟੱਡੀ ਕਰਕੇ ਫੇਰ ਹੀ ਉਸ ਤੋਂ ਬਾਅਦ ਬੰਦਾ ਡਿਸਾਈਡ ਕਰੇ।
ਨਹੀਂ, ਉਹੀ ਆ ਨਾ।
ਬਾਕੀ ਰਸ਼ ਦੀ ਗੱਲ ਦੇਖੋ, ਰਸ਼ ਤੇ ਯਾਰ ਜਿਹੜਾ ਹੁਣ ਜਿੱਦਾਂ ਚਲੋ ਸਾਡੀ ਵੇਟਿੰਗ ਵੀ ਲੰਬੀ ਹੁੰਦੀ ਹੈ।
ਕਿੰਨੀ ਕੁ ਹੁੰਦੀ ਹੈ?
ਨਹੀਂ, ਇਹ ਤਾਂ ਨਹੀਂ ਕੈਮਰੇ ਬਹੁਤ ਹੁੰਦੀ ਲੰਬੀ, ਹੈ ਨਾ, ਪਰ ਲੋਕੀ ਡਰ ਜਾਣਗੇ।
ਨਹੀਂ, ਐਡੀ ਗੱਲ ਨਹੀਂ, ਜਲਦੀ ਹੈ।
ਦੇਖੋ, ਇਹ ਤਾਂ ਡਿਪੈਂਡ ਕਰਦਾ ਉਹ ਸਾਡੇ ਉੱਤੇ, ਜਿੱਦਾਂ ਹੁਣ ਬਹੁਤ ਸਾਰੇ ਏਰੀਏ 'ਚ ਟਰਾਲੀ ਸਾਡੀ ਹੈਗੀ ਆ, ਸਾਨੂੰ ਪਤਾ ਹੈ। ਬਹੁਤ ਸਾਰੇ ਏਰੀਏ ਜਿੱਦਾਂ ਦੇ ਉੱਥੇ ਪਹਿਲੀ ਵਾਰ ਟਰਾਲੀ ਸਾਡੀ ਹੈ ਹੀ ਨਹੀਂ ਹੈ, ਫਿਰ ਤੇ ਉੱਥੇ ਬਹੁਤ ਜਲਦੀ ਵੀ ਦੇ ਦਿੰਦੇ ਬਈ ਸਾਡੀ ਉਹਨੂੰ ਮਸ਼ਹੂਰੀ ਕਰਨੀ ਹੈ, ਹੈਨਾ। ਤੇ ਬਾਕੀ ਦੇਖੋ, ਤੁਸੀਂ ਆਹ ਵੀਡੀਓ 'ਚ ਦੇਖਿਆ ਹੀ ਹੈ, ਬਣਦੀਆਂ ਚੱਲਦੀਆਂ, ਉਹਦੇ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ। ਪਰ ਜੇ ਡਿਲੀਵਰੀ 'ਚ ਦੇਖੋ ਕਿਸੇ ਦਾ ਲੇਟ ਹੁੰਦਾ, ਉਹਨੂੰ ਅਸੀਂ ਆਪਣੀ ਅੱਡੇ ਤੋਂ 22-24 ਟਰਾਲੀਆਂ ਉਹਨੂੰ ਵਰਤਣ ਨੂੰ ਵੀ ਦਿੰਨੇ ਆ, ਉਹਦੇ ਘਰੇ ਵੀ ਛੱਡ ਆਉਂਦੇ, ਇਹ ਫੈਸਿਲਿਟੀ ਨਹੀਂ ਕੋਈ ਦੇ ਸਕਦਾ। ਠੀਕ ਹੈ, ਜੇ ਮੰਨ ਲਓ ਲੇਟ ਹੋ ਗਈ ਤੇ ਭਰਾ ਉਹਦਾ ਵੀ ਕੀ ਕਸੂਰ ਆ, ਉਹਦੀ ਜੇ ਪਰਚੀ ਆ ਗਈ। ਕਈ ਵਾਰ ਤੇ ਅਸੀਂ ਕਹਿ ਦਿੰਦੇ ਦੋ ਚਾਰ ਫੇਰੇ ਕਿਰਾਏ ਤੇ ਲਗਾ ਲਾ ਯਾਰ, ਸਾਡੇ ਪੈਸੇ ਘੱਟ ਕਰ ਲਈਂ, ਉਸ ਗੱਲ ਤੋਂ ਨਹੀਂ ਆਪਾਂ ਪਿੱਛੇ ਹਟਦੇ। ਬਾਕੀ ਦੇਖੋ, ਜੇ ਕਹੀਏ ਵੀ ਸਾਰਿਆਂ ਨੂੰ ਟਰਾਲੀਆਂ ਇੱਕ ਟਾਈਮ ਤੇ ਦੇ ਦਈਏ, ਉਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ। ਦੂਸਰਾ ਅਸੀਂ ਕਹਿੰਦੇ ਵੀ ਬਾਈ ਟਰਾਲੀ ਬਣਾਉਣੀ ਹੈ, ਭਾਵੇਂ ਬਣਾਉਣੀ ਅਗਲੇ ਸਾਲ, ਹੁਣੀ 20-30 ਹਜ਼ਾਰ ਦੇ ਦਿਓ, ਕੋਈ ਚੱਕਰ ਨਹੀਂ, ਵੀ ਅਗਲੇ ਸਾਲ ਬਣਾਉਣੀ ਹੈ, ਆਹ 20,000 ਮੇਰੀ ਸਾਈ ਫੜ ਲਓ, ਕੋਈ ਚੱਕਰ ਨਹੀਂ, ਅਸੀਂ ਬਾਹਲੇ ਪੈਸੇ ਤਾਂ ਲੈਂਦੇ ਨਹੀਂ ਹੈ, ਹੈਨਾ। ਤੋ ਟਾਈਮ ਤਾਂ ਲੱਗਦਾ ਹੈ, ਪਰ ਜਲਦੀ ਦੇ ਦਿਓ, ਕੀ ਦਿੱਕਤ ਹੈ। ਇਨਫੀਲਡਰ ਤੇ ਕਰੀਏ ਗੱਲ ਹੁਣ, ਠੀਕ ਹੈ। ਇਹ ਤਾਂ ਟਰੈਕਟਰ ਤੇ ਇੱਕ ਵੀਡੀਓ ਬਣਾਉਣੀ ਤਾਂ ਬਣਾ ਲਓ, ਲਿਫਟ ਵਾਲੀ ਆ। ਸ਼ੌਂਕੀ ਨੇ ਵੀਡੀਓ ਵੀ ਪਾਈ ਸੀਗੀ, 17-18 ਹਜ਼ਾਰ ਲੀਟਰ ਦਾ ਟੈਂਕਰ ਬਣਿਆ ਮੇਰੇ ਕੋਲ, ਟਾਇਰ ਟੂਰ ਪਾ ਕੇ 5.75-6 ਲੱਖ ਰੁਪਏ ਦਾ।
ਪਾਣੀ ਵਾਸਤੇ?
ਪਾਣੀ ਵਾਲਾ।
ਅੱਛਾ।
ਉਹਦਾ ਰੋਡ ਦਾ ਕੰਮ ਹੈ, ਕੰਸਟਰਕਸ਼ਨ ਦਾ।
Okay, okay.
ਠੀਕ ਹੈ, ਉਹ ਪਹਿਲੇ ਉਹ ਤੋਂ ਟੈਂਕਰ ਸੀਗੇ 5-7 ਹਜ਼ਾਰ ਲੀਟਰ ਵਾਲੇ, ਹੁਣ ਉਹ 5000 ਲੀਟਰ ਪਹਿਲੇ ਪਾਣੀ ਲੈਣ ਗਿਆ, ਟਰੈਕਟਰ ਤਾਂ ਚਾਹੀਦਾ ਹੀ ਉਹਨੂੰ, ਡਰਾਈਵਰ ਤਾਂ ਚਾਹੀਦਾ ਹੀ ਹੈ ਨਾ। ਠੀਕ ਹੈ, ਉਹ ਜਾਣ ਆਉਣ ਦਾ ਟਾਈਮ ਵੀ ਲੱਗਿਆ, ਫਿਰ ਉੱਥੇ ਉਹਦੀ ਵਾਰੀ ਆਈ, ਭਰਿਆ ਆ ਗਿਆ, ਹੈ ਨਾ। ਹੁਣ ਉਹਨੇ ਲੈ ਲਿਆ 20,000 ਲੀਟਰ ਦਾ, ਤਿੰਨ ਗੁਣਾ ਪਾਣੀ ਚਲਾ ਗਿਆ ਜ਼ਿਆਦਾ। ਠੀਕ ਹੈ, ਉਹ ਜੇ ਉਹ 6000 ਵਾਲਾ ਲੀਟਰ ਵੀ ਤਾਂ 2 ਲੱਖ ਦਾ ਤਾਂ ਬਣਦਾ ਹੀ ਹੈ, ਧੁਰਾ ਲੱਗਿਆ, ਲੋਹਾ ਲੱਗਿਆ, 6000 ਦਾ ਵੀ 1.5-2 ਲੱਖ ਦਾ ਬਣਦਾ ਹੀ ਹੋਏਗਾ। ਉਹ ਤਿੰਨ ਟੈਂਕਰਾਂ ਦਾ ਕੰਮ ਉਹਨੇ ਇਕੱਲੇ ਨੇ ਕਰਤਾ, ਪੈਸੇ ਤਾਂ ਉਹਦੇ ਬਰਾਬਰ ਹੀ ਹੋ ਗਏ। ਤੇ ਉਹ ਤੋਂ ਬੱਚਤ ਕਿਹੜੀ ਹੋ ਗਈ? ਜਿਹੜੇ ਦੋ ਟਰੈਕਟਰ ਬਚ ਗਏ ਉਹਦੇ, ਉੱਦਾਂ ਉਹਨੂੰ ਤਿੰਨ ਟਰੈਕਟਰ ਫਾਹੇ ਲਾਣੇ ਪੈਂਦੇ, ਤਿੰਨ ਡਰਾਈਵਰ ਲੱਗੇ, ਤਿੰਨ ਚੱਕਰ ਲਾਏ, ਟਾਇਰ ਘਸੇ। ਉਹ ਤਿੰਨ ਟਰੈਕਟਰਾਂ ਨੇ ਜੇ ਮੰਨ ਲਓ 30 ਲੀਟਰ ਤੇਲ ਖਾਧਾ, 10 ਲੀਟਰ ਇੱਕ 6000 ਲੀਟਰ ਪਿੱਛੇ ਖਾਧਾ, ਇਹ 13-14 ਖਾ ਜੂ, ਫਿਰ ਵੀ ਤਾਂ ਉਹਦਾ ਅੱਧੇ ਤੋਂ ਜ਼ਿਆਦਾ ਤੇਲ ਬਚ ਗਿਆ ਨਾ। ਸੋ ਤੁਹਾਡੇ ਏਰੀਏ 'ਚ ਵੀ ਜਿਹੜੇ ਬੰਦੇ ਵੱਡੇ ਜ਼ਿਮੀਂਦਾਰ ਆ, 40, 50, 30 ਕਿੱਲੇ, ਸਾਡੇ ਛੋਟੇ ਜ਼ਿਮੀਂਦਾਰ ਆ, ਸਾਡੇ ਗੰਨੇ ਵਾਲੇ ਵੱਡੇ, ਕਣਕ ਝੋਨੇ ਵਾਲੇ ਛੋਟੇ ਆ ਨਾ, ਸਾਡੇ ਥੋੜ੍ਹੀਆਂ ਮੰਡੀਆਂ ਲੱਗ ਗਏ ਆ। ਤੁਹਾਡੇ 'ਚ ਜਦੋਂ ਹੁਣ 5-7 ਕਿੱਲੇ ਦਾ ਝੋਨਾ ਪੈ ਕੇ ਚਲਾ ਗਿਆ, 10-12 ਕਿੱਲਿਆਂ ਦੀ ਕਣਕ ਚੱਲ ਗਈ, ਉਹਦੇ ਫੇਰੇ ਅੱਧੇ ਰਹਿ ਗਏ ਨਾ ਯਾਰ।
ਉਹੀ ਤੇ ਗੱਲ ਆ, ਸਾਡੇ ਤਾਂ ਇਹ ਝੋਨਾ ਵੱਢਣਾ ਸੌਖਾ ਕੁੜੀਆ, ਇਹ ਹੁੰਦਾ ਵੀ ਕੱਢਾਂਗੇ ਕਿਵੇਂ। ਰਾਤ ਨੂੰ ਪਊ ਕਿਹੜਾ ਜੇ ਟਰਾਲਾ ਕਹੋਗੇ।
ਹਾਂ, ਨਹੀਂ, ਇੱਕ ਸਾਡੇ ਨਾ ਨਕੋਦਰ ਪੰਜ ਸੱਤ ਟਰਾਲੀਆਂ ਨੂੰ ਜਾਂਦੀਆਂ, ਉੱਥੇ ਨਾ ਬੰਦਿਆਂ ਦੀ ਗੱਲ ਮੈਨੂੰ ਬੜੀ ਵਧੀਆ ਲੱਗਦੀ, ਹਾਸਾ ਵੀ ਆਉਂਦਾ। ਉਹਨੂੰ ਮੈਨੂੰ ਨਾ ਵੀਡੀਓ ਇੱਕ ਵਾਇਰਲ ਹੋਈ ਕਿਤੇੋਂ, ਉਹਨੂੰ ਕੋਈ ਬੰਦਾ ਫੋਨ ਕਰਕੇ ਪੁੱਛਦਾ ਵੀ ਯਾਰ ਮੈਂ PTO trolley ਬਣਾਉਣੀ ਹੈ ਤੇ ਕੀ ਕਰਾਂ? ਪਹਿਲਾਂ ਤਾਂ ਉਹਨੇ ਕਿਹਾ ਵੀ Zaildaar ਆਂ ਦੇ ਜਾਈਂ, ਹੋਰ ਨਾ ਕਿਤੇ ਫਸੀਂ। ਕਹਿੰਦਾ ਇਹਦਾ ਫਾਇਦਾ ਕੀ ਹੈ? ਕਹਿੰਦਾ ਯਾਰ ਐਵੇਂ ਮੰਨ ਲਾ ਵੀ ਪੰਜ ਸੱਤ ਟਰੈਕਟਰ ਤੈਨੂੰ Zaildaar ਆਂ ਨੇ ਵਿੱਚ ਬੰਨ੍ਹ ਦੇਣੇ ਆ, ਜਦੋਂ ਤੈਨੂੰ ਜੀ ਪਈ ਤਾਂ ਕੱਢ ਕੇ ਜੋੜ ਦੇਈਂ, ਕਹਿੰਦਾ ਗਾੜੀ ਬਸ। ਇਹਦਾ ਮਤਲਬ ਇਹ ਆ PTO ਦਾ, ਪੰਜ ਸੱਤ ਟਰੈਕਟਰ ਬੰਨ੍ਹੇ ਆ ਤੇਰੀ ਟਰਾਲੀ ਨਾਲ, ਜਦੋਂ ਜ਼ਰੂਰਤ ਪਈ ਫੜ ਕੇ ਕਹਿੰਦਾ ਕੰਨੋਂ ਲਾ ਦੀਂ। ਔਰ ਏਦਾਂ ਹੀ ਆ, ਤੁਹਾਨੂੰ ਦੇਖਦੇ ਕੋਈ ਟਰਾਲੀ ਦੇਖ ਸਾਡੀ ਲਦੋਈ ਨਹੀਂ, ਨਹੀਂ ਤੁਹਾਨੂੰ ਹੁਣੇ ਕਰਾਮਾਤ ਦਿਖਾਣੀ ਸੀਗੀ ਵੀ ਕੀ ਕਰਦੇ ਆ। ਚਲੋ ਆ ਜਾਓ ਹੁਣ ਟਰੈਕਟਰ ਤੇ ਇੱਕ ਅੱਧੀ ਵੀਡੀਓ ਇੰਟਰਸਟਿੰਗ।